ਹਲਕਾ ਮਜੀਠਾ ਦੇ ਪਿੰਡ ਮੀਆਂ ਪੰਧੇਰ 'ਚ ਰਹਿਣ ਵਾਲੇ ਨੌਜਵਾਨ ਦੀ ਨਹਿਰ ਵਿੱਚ ਡੁੱਬਣ ਕਾਰਨ ਮੌਤ ਹੋਣ ਜਾਣ ਦੀ ਖਬਰ ਸਾਹਮਣੇ ਆ ਰਹੀ ਹੈ। ਪਰਿਵਾਰਕ ਮੈਂਬਰਾਂ ਨੇ ਜਾਣਕਾਰੀ ਦਿੰਦਿਆਂ ਹੋਇਆਂ ਦੱਸਿਆ ਕਿ ਨੌਜਵਾਨ ਘਰੋਂ ਗੱਡੀ ਧੋਣ ਲਈ ਨਹਿਰ ਤੇ ਗਿਆ ਸੀ। ਜਦੋਂ ਉਹ ਨਹਿਰ ਵਿੱਚ ਬਾਲਟੀ ਨਾਲ ਪਾਣੀ ਭਰਨ ਲੱਗਾ ਤਾਂ ਉਸਦਾ ਪੈਰ ਤਿਲਕ ਗਿਆ, ਜਿਸ ਕਾਰਨ ਨੌਜਵਾਨ ਨਹਿਰ ਵਿੱਚ ਡੁੱਬ ਗਿਆ, ਕਿਉਂਕਿ ਉਸਦੇ ਸਾਥੀਆਂ ਵੱਲੋਂ ਬਚਾਉਣ ਦੀ ਕੋਸ਼ਿਸ਼ ਵੀ ਕੀਤੀ ਗਈ, ਪਰ ਪਾਣੀ ਦਾ ਵਹਾਅ ਜ਼ਿਆਦਾ ਤੇਜ਼ ਹੋਣ ਕਰਕੇ ਨੌਜਵਾਨ ਨਹਿਰ ਵਿੱਚ ਡੁੱਬ ਗਿਆ। ਜਾਣਕਾਰੀ ਅਨੁਸਾਰ ਪਤਾ ਲੱਗਾ ਹੈ ਕਿ ਨੌਜਵਾਨ ਦਾ ਨਾਮ ਰਵਿੰਦਰਪਾਲ ਸਿੰਘ ਅਰਸ਼ ਹੈ ਅਤੇ ਉਹ ਪਿੰਡ ਮੀਆਂ ਪੰਧੇਰ ਦਾ ਰਹਿਣ ਵਾਲਾ ਅਤੇ ਹੁਣ ਉਸ ਦੀ ਤਿੰਨ ਦਿਨਾਂ ਬਾਅਦ ਲਾਸ਼ ਪਰਿਵਾਰਕ ਮੈਂਬਰਾਂ ਨੂੰ ਮਿਲੀ ਹੈ।
ਮੇਰਾ ਨਾਂ ਕਰਨੈਲ ਸਿੰਘ ਪਿੰਡ ਫਤਿਹਗੜ੍ਹ ਚੱਕ।
ਅੱਜ ਜੀ, ਹਾਂਜੀ, ਅੱਜ ਕੀ ਘਟਨਾ?
ਅੱਜ ਨਹੀਂ, ਸਤਾਰਾਂ ਤਰੀਕ ਤੋਂ, ਸਤਾਰਾਂ ਸੱਤ ਤੋਂ ਰਵਿੰਦਰਪਾਲ ਸਿੰਘ ਜੋ ਕੋਈ ਭੁਪਿੰਦਰ ਸਿੰਘ ਦਾ ਬੇਟਾ ਸੀ, ਰਿਸ਼ਤਾ ਗਏ ਗੱਡੀ ਧੋਣ ਵਾਸਤੇ ਨਹਿਰ ਤੇ, ਤੇ ਨਹਾਉਂਦੇ ਸਮੇਂ ਨਹਿਰ ਦੇ ਵਿੱਚ ਕਿਤੇ ਬਾਲਟੀ ਪਾਣੀ ਦੀ ਭਰਨ ਗਏ ਗੱਡੀ ਧੋਣ ਲਈ, ਉਹ ਪੈਰ ਫਿਸਲਣ ਦੇ ਕਾਰਨ ਇਹ ਨਹਿਰ ਦੇ ਵਿੱਚ ਜਾ ਡੁੱਬਾ ਵਾ।
ਹਾਂਜੀ। ਤੁਸੀਂ ਤੁ- ਅਹ ਤੁਸੀਂ ਹਾਂਜੀ। ਹਾਂਜੀ। ਅੱਛਾ ਜੀ।
ਹਾਂਜੀ।
ਤੇ
ਅਧਿਕਾਰੀ ਕੋਈ ਨਹੀਂ ਮੌਕੇ ਤੇ ਆਇਆ ਤੇ ਪ੍ਰਸ਼ਾਸਨ ਨੂੰ ਮੇਰੇ ਸਾਲੇ ਨੇ, ਦੂਜੇ ਨੇ ਅਪੀਲ ਵੀ ਕੀਤੀ ਆ ਵੀ ਪਾਣੀ ਇਹਦਾ ਨਹਿਰ ਦਾ ਘੱਟ ਕੀਤਾ ਜਾਵੇ, ਪਰ ਪਾਣੀ ਕੋਈ ਘੱਟ ਨਹੀਂ ਹੋਇਆ। ਉਹ ਤੇਜ਼ ਵਹਾਅ ਕਰਕੇ ਉਹ ਜ਼ਿਆਦਾ ਦੂਰ ਪਾਣੀ ਦੇ ਵਿੱਚ ਰੁੜ ਗਿਆ ਤੇ ਫੜਿਆ ਗਿਆ।
ਇਹ ਤੇ
ਇਹ ਸਤਾਰਾਂ ਸੱਤ ਨੂੰ ਡੁੱਬਾ, ਕੋਈ ਇੱਕ ਡੇਢ ਵਜੇ ਦਾ ਟਾਈਮ, ਇੱਕ ਦਾ ਡੇਢ ਦਾ।
ਹਾਂਜੀ।
ਹਾਂਜੀ, ਅੱਜ ਤੀਜੇ ਦਿਨ ਲਾਸ਼ ਮਿਲੀ ਹੈ।
ਅਹ, ਅੱਛਾ ਜੀ।
ਪਤਾ ਉਹਦੇ ਨਾਲ ਜਿਹੜੇ ਮੁੰਡੇ ਨਹਾਉਣ ਗਏ ਸੀਗੇ ਤੇ ਉਹਨਾਂ ਨੇ ਫਿਰ ਸਾਰੀ ਇਹਦੀ ਘਟਨਾ ਦੱਸੀ ਆ ਵੀ ਇਸ ਤਰ੍ਹਾਂ ਇਹ ਪਾਣੀ ਦੀ ਬਾਲਟੀ ਭਰਨ ਲੱਗਾ ਸੀਗਾ ਗੱਡੀ ਧੋਣ ਲਈ, ਉਹ ਪੈਰ ਫਿਸਲਣ ਦੇ ਕਾਰਨ ਇਹਦੀ ਵੀ ਵਿੱਚ ਡਿੱਗ ਪਿਆ ਵਾ।